ਸੰਦਕ ਕਮੇਟੀ ਨੂੰ ਲੈ ਕੇ ਹਮੇਸ਼ਾ ਦਖਲ ਅੰਦਾਜ਼ੀ ਰਹੀ ਹੈ ਔਰ ਸਿੱਖ ਮਸਲਿਆਂ 'ਚ ਜੋ ਇੰਦਰਾ ਗਾਂਧੀ ਦੀ ਜੋ ਭੂਮਿਕਾ ਰਹੀ ਹੈ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕ라운ਡ ਤੇ ਜੋ ਭੂਮਿਕਾ ਰਹੀ ਹੈ ਜਿਹੜਾ ਚਾਹ ਰਿਹਾ ਸੱਜਣ ਕੁਮਾਰ ਸਰ ਇਹਨੂੰ ਮਿਲਦੀ ਰਹੀ ਜੀਤੇ ਤੇ ਸਿੱਖ ਨਸ਼ਲ ਕੁਸੀ ਕਰਨ ਦਾ ਜੈਨੋਸਾਈਡ ਦਾ ਐਡਾ ਵੱਡਾ aarop ਸੀ ਇੱਕ ਬਿਆਨ ਜੇ ਸੁਖੀ ਰੰਧਾਵੇ ਦਾ ਆਇਆ ਹੋਵੇ ਔਰ ਐਚ ਕੇ ਐਲ ਭਗਤ ਜਗਦੀਸ਼ ਟਾਈਟਲਰ ਅੱਜ ਵੀ ਜਗਦੀਸ਼ ਐਚ ਕੇ ਐਲ ਭਗਤ ਤਾਂ ਚਲੋ ਉਹ ਨਹੀਂ ਰਹੇ ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਹਜ ਹੈ ਜੀ ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਰੰਦਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਨੇ ਇਸ ਗੱਲ ਨੂੰ ਵੈਲਕਮ ਕੀਤਾ ਸੀ ਇੰਦਰਾ ਗਾਂਧੀ ਦੇ ਸੱਪ ਸੋ ਉਹ ਲੋਕ ਅੱਜ ਕੀ ਕਰ ਰਹੇ ਆ ਕੀ ਨਹੀਂ ਕਹਿ ਰਹੇ ਆ ਬਹੁਤ ਧੰਨਵਾਦੀ ਆ ਕਿ ਤੁਹਾਡੀ ਆ ਮਨਛਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ ਚ ਗਰੇਜ਼ ਨਹੀਂ ਕਰੂੰਗਾ ਵਿਧਾਨ ਸਭਾ ਦਾ ਇੱਕ 2019 ਦਾ ਜਾਂ 18 19 ਦਾ ਇੱਕ ਸੈਸ਼ਨ ਦਾ ਕੱਢਿਓ ਜਦੋਂ ਜਿਹੜੇ ਅੱਜ ਸੁਧਾਰੀਆਂ ਚੋ ਕਈ ਇਹ ਜੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡ ਦੇ ਸਕਣ। ਸੋ ਇਹ ਚਿੱਠੀ ਵੀ ਕਿੱਥੇ ਨਾ ਕਿੱਥੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਨਹੀਂ ਤਾਂ ਰੰਧਾਵਾ ਜੀ ਨੂੰ ਕਾਦੀ ਟਿੱਡ ਭੀੜ। ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ ਨਹੀਂ ਮਿਲਦਾ ਬਘੇਲ ਸਾਹਿਬ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬਕਲਾਹਟ ਹੈ ਔਰ ਕਿੱਥੇ ਨਾ ਕਿੱਥੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ ਬੀਬੀ ਅਕਾਲੀ ਦਲ ਤੋਂ ਇਟਾ ਖੌਫਖੋ ਖਾਂਦੇ ਸਾਰੇ ਇਹ ਦੇਖੋ ਇਹ ਤਾਂ ਉਹ ਦੱਸ ਸਕਦੇ ਆ ਜੀ ਬਕਲਾਹਟ ਖੌਫ ਤਾਂ ਹੈਗਾ ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜਸ਼ਾ ਨੇ ਬਿਕੋਜ਼ ਇਹ ਕਿੱਥੇ ਨਾ ਕਿੱਥੇ ਉਹਨਾਂ ਲੋਕਾਂ ਨੂੰ ਵੀ ਬढ़ावा ਦੇ ਰਿਹਾ ਜੋ ਪੰਜਾਬ ਦੇ ਆ ਟੁਕੜੇ ਟੁਕੜੇ ਦੇਸ਼ ਦੇ ਟੁਕੜੇ ਟੁਕੜੇ ਕਰਵਾ ਜੀ ਬਾਕੀ ਤਰਾ ਲਗਾਤਾਰ ਸਵਾਲ ਚੱਕ ਰਿਹਾ ਕਦੇ ਭਰਤੀ ਨੂੰ ਫੋਕਸ ਕਿਹਾ ਜਾਂਦਾ ਕਦੇ ਤੇਜਾ ਸਿੰਘ ਸਮੁੰਦਰੀ ਹਾਲਜੇ ਜਲਾਸ ਕਰਨ ਤੇ ਕਿੰਤੂ ਕਿੰਤੂ ਕੀਤਾ ਜਾਂਦਾ ਮੇਰਾ ਵੀ ਇਹਨਾਂ ਦੀ ਸਾਰੀ ਭਰਤੀ ਚੰਗੀ ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਆ ਉਹ ਮਾਨਸਿਕਤਾ ਜੇ ਸੁਧਾਰ ਲਿਆਉਣ ਦੀ ਲੋੜ ਆ ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ ਇੱਕ ਤੱਕ ਜਿਨ੍ਹਾਂ ਨੇ ਸੱਜਨ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫਜ਼ ਨਾ ਬੋਲਿਆ ਹੋਵੇ। ਮੈਂ ਵੀ ਜਗਦੀਸ਼ ਟੈਕੂਲਰ ਦੇ ਨਾਮ ਲੈ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ। ਉਹ ਲੋਕੀ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਜੀ ਸਾਹਿਬ ਇਹੀ ਸੁਖੀ ਰੰਦਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ ਔਰ ਹੁਣ ਉਹਨਾਂ ਦੀ ਇਹ ਜਿਹੜੀ ਇੰਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ ਇਹਦੇ ਵਿੱਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ ਕਿਸੇ ਹੋਰ ਦੀ ਬੋਲੀ ਬੋਲਣ ਡਿਆ ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ ਉਹਨੂੰ ਕਹੇ ਸਿਗਦੀਸ਼ ਟਾਈਟਲਰ ਛੱਜਨ ਕੁਮਾਰ ਤੇ ਰਜੀਵ ਗਾਂਧੀ ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ ਸ੍ਰੀ ਹਕਾਲ ਟਿਕਾ ਸਾਹਿਬ ਤੇ ਅਟੈਕ ਕਰਾਇਆ ਉਹਨਾਂ ਬਾਰੇ ਕੀ ਸੋਚਦਾ ਕੀ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਚਰੋਬਨੀ ਅਕਾਲੀ ਦਲ ਬਾਰੇ ਕੀ ਕਵੇ ਕੀ ਨਾ ਸੋਚੇ ਇਹਦਾ ਕੋਈ ਮੈਨਾ ਨਹੀਂ ਜੀ ਸਾਹਿਬ ਸਵਾਲ ਉੱਠਦਾ ਹੈ ਕਿ ਸ੍ਰੀ ਕਾਲਟਕ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਕਿਵੇਂ ਹੋਈ ਹੈ ਜੀ ਕਹਿੰਦੇ ਜਿਹੜੀ ਕਮੇਟੀ ਕੱਠਿਤ ਕੀਤੀ ਸੀ ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ